ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਕੋਲੇ ਨਵੇਂ ਰਿਸ਼ਤੇ ਨੇ ਜੀ ਘਰੇਲੂ ਪਰਿਵਾਰਾਂ ਦੇ, ਮੁੰਡੇ ਤੇ ਕੁੜੀਆਂ ਦੇ। ਸੋ ਪਰਿਵਾਰਾਂ ਦੇ ਨੰਬਰ ਸਮੇਤ ਰਿਸ਼ਤੇ ਨੋਟ ਕਰੋ ਜੀ। ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਲੜਕੀ ਦਾ ਹੈ ਜੀ, ਜਮਨਾ ਨਗਰ ਹਰਿਆਣਾ ਤੋਂ ਹੈ ਜੀ ਲੜਕੀ, ਉੱਨੀ ਸੌ ਅਠਾਨਵੇਂ ਦੇ ਵਿੱਚ ਇਹਨਾਂ ਦਾ ਜਨਮ ਹੈ। ਐਸਸੀ ਕਾਸਟ ਹੈ ਜੀ ਲੜਕੀ ਦੀ, ਕੱਦ ਪੰਜ ਫੁੱਟ ਇੱਕ ਇੰਚ ਹੈ, ਪੜ੍ਹਾਈ ਬੀਏ ਪਾਸ ਕਰੀ ਹੋਈ ਆ। ਭੈਣਾਂ ਤਿੰਨ ਨੇ ਜੀ, ਦੋ ਮੈਰਿਡ ਇੱਕ ਅਨਮੈਰਿਡ, ਭਰਾ ਇੱਕ ਅਨਮੈਰਿਡ ਹੈ ਜੀ। ਕੰਮਕਾਰ ਹੈ ਜੀ ਪ੍ਰਾਈਵੇਟ ਕਾਲਜ ਦੇ ਵਿੱਚ ਲੜਕੀ ਨੌਕਰੀ ਕਰਦੀ ਹੈ। ਬਹੁਤ ਵਧੀਆ ਘਰ ਪਰਿਵਾਰ ਤੋਂ ਹੈ ਜੀ ਲੜਕੀ ਤੇ ਪਰਿਵਾਰ ਦੀ ਮੰਗ ਹੈ ਜੀ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਸੈਟਲ ਹੋਵੇ ਜੀ, ਵਧੀਆ ਜੋ ਲੜਕੇ ਦਾ ਕੰਮਕਾਰ ਤੇ ਬਿਜ਼ਨਸ ਹੋਵੇ। ਸੋ ਪੰਜਾਬ ਤੋਂ ਹੋਵੇ ਜਾਂ ਹਰਿਆਣੇ ਤੋਂ ਹੋਵੇ ਜੀ ਲੜਕਾ, ਪਰਿਵਾਰ ਦਾ ਨੰਬਰ ਕਾਲੀ ਪੱਟੀ 'ਚ ਦਿੱਤਾ ਗਿਆ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਲੜਕੀ ਦਾ ਹੈ ਜੀ, ਨਾਮ ਕੌਰ, ਪਤਾ ਜਲੰਧਰ ਤੋਂ, ਕਾਸਟ ਖੱਤਰੀ ਅਰੋੜਾ, ਉਮਰ ਉੱਨੀ ਸੌ ਬਾਨਵੇਂ ਦੇ ਵਿੱਚ ਹੈ ਜੀ ਕੁੜੀ ਦਾ। ਸੋ ਪੜ੍ਹਾਈ ਮਾਸਟਰ ਕਾਮਰਸ ਦੀ ਕਰੀ ਹੋਈ ਹੈ ਜੀ, ਡਿਪਲੋਮਾ ਇਹਨਾਂ ਨੇ ਕੈਨੇਡਾ ਤੋਂ ਕਰਿਆ ਹੋਇਆ। ਭਰਾ ਇੱਕ ਮੈਰਿਡ ਹੈ ਜੀ ਕੈਨੇਡਾ ਦੇ ਵਿੱਚ। ਸੋ ਕੰਮਕਾਰ ਹੈ ਜੀ, ਕੁੜੀ ਕੈਨੇਡਾ 'ਚ ਵਰਕ ਪਰਮਿਟ ਤੇ ਆ। ਸੋ ਪਿਤਾ ਦਾ ਆਪਣਾ ਬਿਜ਼ਨਸ ਹੈ ਜੀ, ਬਹੁਤ ਵਧੀਆ ਘਰ ਪਰਿਵਾਰ ਤੋਂ ਇਹ ਲੜਕੀ ਵੀ। ਮੰਗ ਹੈ ਜੀ ਪਰਿਵਾਰ ਦੀ ਮੁੰਡਾ ਕੈਨੇਡਾ ਦਾ ਪੀਆਰ ਹੋਵੇ। ਕਾਲੀ ਪੱਟੀ 'ਚ ਇਹਨਾਂ ਦੇ ਪਰਿਵਾਰ ਦਾ ਨੰਬਰ ਆ ਕੁੜੀ ਦਾ, ਤੁਸੀਂ ਕੁੜੀ ਦੇ ਪਰਿਵਾਰ ਤੋਂ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਲੜਕੇ ਦਾ ਜੀ, ਨਾਮ ਸਿੰਘ, ਪਤਾ ਪੱਟੀ ਤੋਂ ਹੈ ਜੀ, ਮੁੰਡਾ ਦਿੱਲੀ ਰਹਿੰਦਾ ਜੀ, ਉੱਨੀ ਸੌ ਅਠਾਨਵੇਂ ਦੇ ਵਿੱਚ ਇਹਨਾਂ ਦਾ ਜਨਮ ਹੈ। ਜੱਟ ਸਿੱਖ ਕਾਸਟ ਹੈ ਜੀ ਮੁੰਡੇ ਦੀ ਤੇ ਕੱਦ ਪੰਜ ਫੁੱਟ ਅੱਠ ਇੰਚ ਹੈ। ਪੜ੍ਹਾਈ ਦਸ ਪਾਸ ਹੈ ਜੀ ਮੁੰਡਾ, ਕੰਮਕਾਰ ਹੈ ਜੀ ਸੈਲਫ ਇੰਪਲੋਏ ਆ, ਸੈਲਰੀ ਤੀਹ ਹਜ਼ਾਰ ਰੁਪਈਆ ਮਹੀਨਾ ਮੁੰਡੇ ਦੀ। ਤੇ ਪਰਿਵਾਰ ਦੀ ਜੋ ਮੰਗ ਹੈ ਜੀ, ਸਹਿਜਧਾਰੀ ਗੁਰਸਿੱਖ ਜੱਟ ਸਿੱਖ ਲੜਕੀ ਚਾਹੀਦੀ ਹੈ ਪਰਿਵਾਰ ਨੂੰ। ਸੋ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਤੁਸੀਂ ਪੂਰੀ ਜਾਣਕਾਰੀ ਪਰਿਵਾਰ ਕੋਲੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਲੜਕੇ ਦੇ ਜੀ, ਨਾਮ ਲਾਲ ਸਿੰਘ, ਪਤਾ ਹੁਸ਼ਿਆਰਪੁਰ ਦਾ ਜੀ ਮੁੰਡਾ, ਐਸਸੀ ਧਰਮੀ ਕਾਸਟ ਹੈ ਜੀ ਤੇ ਗੋਤ ਇਹਨਾਂ ਦਾ ਸਵਾਨ ਤੇ ਜਾਮਤ ਹੈ। ਉੱਨੀ ਸੌ ਛਿਆਨਵੇਂ ਦੇ ਵਿੱਚ ਮੁੰਡੇ ਦਾ ਜਨਮ ਹੈ ਜੀ। ਜਨਮ ਟਾਈਮ ਛੇ ਪੰਦਰਾਂ ਜੀ ਮੁੰਬਈ ਦਾ। ਪੜ੍ਹਾਈ ਮੁੰਡੇ ਨੇ ਬੀਟੈਕ ਕਰੀ ਹੋਈ ਹੈ ਜੀ ਸਿਵਲ ਦੀ। ਸੋ ਪਿਤਾ ਇਹਨਾਂ ਦੇ ਜੋ ਰਿਟਾਇਰਡ ਨੇ ਜੀ ਨੌਕਰੀ ਤੋਂ, ਮਾਤਾ ਇਹਨਾਂ ਦੇ ਘਰੇਲੂ ਹਾਊਸ ਵਾਈਫ ਨੇ। ਭੈਣਾਂ ਮੁੰਡੇ ਦੀਆਂ ਦੋ ਨੇ ਜੀ, ਇੱਕ ਭੈਣ ਮੈਰਿਡ ਹੈ ਤੇ ਮੁੰਡੇ ਦਾ ਭਰਾ ਵੀ ਇੱਕ ਹੈ ਜੀ, ਅਨਮੈਰਿਡ ਹੈ ਭਰਾ ਮੁੰਡੇ ਦਾ। ਕੰਮਕਾਰ ਹੈ ਜੀ ਮੁੰਡੇ ਦੀ ਵਰਕ ਜੋ high speed rail corporation private Mumbai ਦੇ ਵਿੱਚ ਜੋ ਮੁੰਡਾ ਕੰਮ ਕਰਦਾ ਹੈ ਜੀ। ਤੇ ਪਰਿਵਾਰ ਦੀ ਮੰਗ ਹੈ ਕੁੜੀ ਕਿਸੇ ਵੀ ਕਾਸਟ ਦੀ ਹੋਵੇ, ਸੌਰੀ ਕੁੜੀ ਕਿਸੇ ਵੀ ਕੰਟਰੀ ਦੀ ਪੀਆਰ ਹੋਵੇ ਜਾਂ ਸਟੱਡੀ ਵੀਜ਼ਾ ਹੋਵੇ ਜੀ ਲੜਕੀ ਦੇ ਕੋਲ, ਜਾਂ ਪਰਿਵਾਰ ਬਾਹਰ ਭੇਜ ਸਕਦਾ ਹੋਵੇ ਜੀ। ਸੋ ਇਹਨਾਂ ਦੇ ਜੋ ਹੁਸ਼ਿਆਰਪੁਰ ਤੋਂ ਸੌ ਕਿਲੋਮੀਟਰ ਏਰੀਆ ਹੀ, ਇਹਨਾਂ ਨਾਲ ਸੰਪਰਕ ਕਰੋ ਜੀ। ਕਾਲੀ ਪੱਟੀ 'ਚ ਇਹਨਾਂ ਦੇ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਤੇ ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਆਪਣੀ ਐਡ ਕਰਵਾਉਣ ਦੇ ਲਈ। ਅਗਲਾ ਰਿਸ਼ਤਾ ਜੋ ਆਪਣੇ ਕੋਲ ਲੜਕੇ ਦਾ ਹੈ ਜੀ, ਨਾਮ ਦਿਲਮੋਹਿਤ ਸਿੰਘ, ਪਤਾ ਕੰਬੋਜ ਸਿੱਖ ਕਾਸਟ ਹੈ ਜੀ ਮੁੰਡੇ ਦੀ, ਗੁਰਦਾਸਪੁਰ ਤੋਂ ਹੈ ਜੀ ਮੁੰਡਾ ਇਹ, ਉੱਨੀ ਸੌ ਅਠਾਨਵੇਂ ਦੇ ਵਿੱਚ ਇਹਨਾਂ ਦਾ ਜਨਮ ਹੈ ਜੀ। ਜਨਮ ਸਥਾਨ ਇਹਨਾਂ ਦਾ ਗੁਰਦਾਸਪੁਰ 'ਚ ਹੈ ਜੀ। ਕੱਦ ਪੰਜ ਫੁੱਟ ਅੱਠ ਇੰਚ, ਭੈਣ ਇਹਨਾਂ ਦੀ ਮੈਰਿਡ ਹੈ ਜੀ ਤੇ ਪਿਤਾ ਇਹਨਾਂ ਦੇ ਨੌਕਰੀ ਤੋਂ ਰਿਟਾਇਰਡ ਨੇ, ਟੀਚਰ ਸੀ ਇਹਨਾਂ ਦੇ ਪਿਤਾ। ਸੋ ਮਾਤਾ ਇਹਨਾਂ ਦੇ ਘਰੇਲੂ ਹਾਊਸ ਵਾਈਫ ਨੇ ਜੀ। ਕੰਮਕਾਰ ਹੈ ਜੀ ਮੁੰਡਾ ਓਨਟਾਰੀਓ ਕੈਨੇਡਾ ਦੇ ਵਿੱਚ ਪੀਆਰ ਹੈ, ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਮੁੰਡੇ ਕੋਲ। ਸੋ ਚਾਈਲਡਹੁੱਡ ਐਜੂਕੇਟਰ ਦਾ ਮੁੰਡਾ ਜੋ ਕੰਮ ਕਰਦਾ ਜੀ। ਪਰਿਵਾਰ ਦੀ ਜੋ ਮੰਗ ਹੈ, ਕੁੜੀ ਭਾਵੇਂ ਪੰਜਾਬ ਦੀ ਹੋਵੇ ਜਾਂ ਕੈਨੇਡਾ ਦੀ ਹੋਵੇ ਜੀ, ਵਧੀਆ ਪਰਿਵਾਰ ਦੀ ਲੜਕੀ ਹੋਣੀ ਚਾਹੀਦੀ ਆ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ ਤੇ ਪੂਰੀ ਜਾਣਕਾਰੀ ਲੈ ਸਕਦੇ ਹੋ। ਅਗਲਾ ਜੋ ਰਿਸ਼ਤਾ ਹੈ ਜੀ, ਸਿੰਗਲਾ ਬੋਏ, ਸਿੰਗਲਾ ਪਰਿਵਾਰ ਦਾ ਮੁੰਡਾ ਹੈ ਜੀ, ਜੀਰਕਪੁਰ ਤੋਂ। ਉਮਰ ਉੱਨੀ ਸੌ ਸਤਾਨਵੇਂ 'ਚ ਹੈ ਜੀ ਮੁੰਡੇ ਦੀ। ਸੋ ਜਨਮ ਟਾਈਮ ਜੋ ਸਾਢੇ ਚਾਰ ਦਾ ਜੀ ਸਵੇਰ ਦਾ। ਜਨਮ ਸਥਾਨ ਮੁੰਡੇ ਦਾ ਕੈਥਲ ਵਿੱਚ ਹੋਇਆ ਜੀ ਤੇ ਕੱਦ ਪੰਜ ਫੁੱਟ ਛੇ ਇੰਚ ਹੈ। ਪੜ੍ਹਾਈ ਬੀ ਏ ਪਾਸ ਕਰੀ ਹੈ ਮੁੰਡੇ ਨੇ, ਨਾਲ ਹੀ I T I diploma ਕਰਿਆ ਹੋਇਆ ਜੀ। ਵਧੀਆ ਵੈਸ਼ਨੋ ਪਰਿਵਾਰ ਹੈ ਜੀ। ਕੰਮਕਾਰ ਹੈ ਜੀ ਆਪਣਾ ਬਿਜ਼ਨਸ ਹੈ ਇਹਨਾਂ ਦਾ, ਟਰੇਡਿੰਗ ਦਾ ਫਰਮ ਹੈ ਇਹਨਾਂ ਦੀ, ਰੀਅਲ ਅਸਟੇਟ, ਡਿਜੀਟਲ ਮਾਰਕੀਟਿੰਗ ਦਾ ਜੋ ਕੰਮ ਕਰਦੇ ਨੇ ਜੀ। ਸੋ ਇਹਨਾਂ ਦੀ ਸਾਲਾਨਾ ਜੋ ਇਨਕਮ ਆ ਇੱਕ ਕਰੋੜ ਦੇ ਲਗਭਗ ਹੈ ਜੀ। ਸੋ ਵਧੀਆ ਇਹਨਾਂ ਦਾ ਜੀਰਕਪੁਰ ਦੇ ਵਿੱਚ ਆਪਣੇ ਘਰ ਨੇ ਜੀ, ਫਲੈਟ ਨੇ। ਸੋ ਇਹਨਾਂ ਦਾ ਆਫਿਸ ਵੀ ਜੀਰਕਪੁਰ ਦੇ ਵਿੱਚ ਹੈ ਜੀ। ਸੋ ਵੈਲਿਊ ਘੱਟੋ ਘੱਟ ਪੰਜ ਕਰੋੜ ਦੀ ਹੈ ਜੀ ਇਹਨਾਂ ਦੀ ਜੋ ਪ੍ਰੋਪਰਟੀ ਹੈ। ਬਾਕੀ ਕਾਲੀ ਪੱਟੀ 'ਚ ਇਹਨਾਂ ਦੇ ਪਰਿਵਾਰ ਦਾ ਨੰਬਰ ਹੈ, ਤੁਸੀਂ ਇਹਨਾਂ ਦੇ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਜਿੰਨੇ ਵੀ ਰਿਸ਼ਤੇ ਦਿੱਤੇ ਜਾਂਦੇ ਨੇ ਜੀ ਆਪਣੇ ਪੇਜ ਦੇ ਉੱਪਰ ਜਾਂ ਵੀਡੀਓਜ਼ ਦੇ ਵਿੱਚ, ਸਾਰੇ ਪਰਿਵਾਰਾਂ ਦੇ ਨੰਬਰ ਸਮੇਤ ਹੁੰਦੇ ਨੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੁੰਦਾ ਤੇ ਨੀਚੇ ਵਾਲਾ ਸਾਡਾ ਪੇਜ ਦਾ ਨੰਬਰ ਹੁੰਦਾ ਜੀ। ਸਾਡੇ ਨਾਲ ਤੁਸੀਂ ਆਪਣੀ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਨੂੰ WhatsApp 'ਤੇ ਮੈਸੇਜ ਛੱਡ ਸਕਦੇ ਹੋ ਜੀ, ਸਾਰਾ ਪ੍ਰੋਸੈਸ ਤੁਹਾਡੇ ਕੋਲ ਆ ਜਾਏਗਾ। ਸੋ ਚੰਗੀ ਤਰ੍ਹਾਂ ਜਾਂਚ ਪੜਤਾਲ ਤੇ ਪੁੱਛਗਿੱਛ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰਿਆ ਕਰੋ ਜੀ। ਤਾਂ ਮਿਲਦੇ ਹਾਂ ਅਗਲੀ ਵੀਡੀਓ 'ਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।